ਅੰਤਰ ਫਸਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜਿਵੇਂ ਕਿ ਸਾਡੀ ਇੱਥੇ ਗੋਭੀ ਲੱਗੀ ਹੋਈ ਸੀ ਤੇ ਇਹਦੇ ਵਿੱਚ ਹੁਣ ਆਪਣੇ ਕੋਲੇ ਗੇਂਦੇ ਲੱਗੇ ਹੋਏ ਹੈਗੇ। ਲੱਡੂ ਗੇਂਦੇ ਦੇ ਨਾਲ ਨਾਲ ਇਸ ਜਿਹੜਾ ਗੇਂਦੇ ਨੂੰ ਜਾਣਿਆ ਜਾਂਦਾ ਹੈਗਾ, ਕਾਫੀ ਭਾਰਾ ਜਿਹੜਾ ਇਹਦਾ ਫੁੱਲ ਹੁੰਦਾ ਹੈਗਾ। ਹਾਈਬ੍ਰਿਡ ਇੱਕ ਤਰ੍ਹਾਂ ਦਾ F1 hybrid ਜਿਹੜਾ ਹੈ ਗੇਂਦਾ ਹੈਗਾ ਗਾ। ਅੱਗੇ ਬੀਜ ਇਹਦੇ ਤੋਂ ਤਿਆਰ ਹੋਣ ਦੇ ਚਾਂਸ ਕਾਫੀ ਘੱਟ ਹੁੰਦੇ ਨੇ, ਪਰ ਫੁੱਲ ਜਿਹੜੇ ਬਹੁਤ ਸੋਹਣੇ ਇਸ ਦੇ ਉੱਪਰ ਆਉਂਦੇ ਨੇਗੇ। ਇਹਦੇ ਵਿੱਚ ਆਪਾਂ ਪਿੰਚਿੰਗ ਜ਼ਰੂਰ ਕਰਨੀ ਹੁੰਦੀ ਹੈ। ਪਿੰਚਿੰਗ ਤੋਂ ਭਾਵ ਕਿ ਬੂਟੇ ਨੂੰ ਜਦੋਂ ਪਹਿਲੀ ਅਵਸਥਾ ਦੇ ਵਿੱਚ ਹੁੰਦਾ ਹੈਗਾ, ਗਰੋਥ ਕਰ ਰਿਹਾ ਹੁੰਦਾ, ਤਾਂ ਉਹਨੂੰ ਉੱਪਰੋਂ ਜਿਹੜਾ ਆਪਾਂ ਟੂਸਾ ਤੋੜ ਦੇਣਾ ਹੁੰਦਾ। ਉਹਦੇ ਨਾਲ ਪਾਸਿਆਂ ਨੂੰ ਜਿਹੜੀਆਂ ਟਾਹਣੀਆਂ ਵੱਧ ਨਿਕਲਦੀਆਂ ਨੇ ਤੇ ਜਿਹੜੇ ਫੁੱਲ ਆਪਾਂ ਨੂੰ ਜ਼ਿਆਦਾ ਮਿਲਦੇ ਨੇਗੇ। ਜਿਵੇਂ ਇਹਦੇ ਵਿੱਚ ਵੀ ਹੁਣ ਤੁਸੀਂ ਦੇਖ ਸਕਦੇ ਹੋਗੇ ਕਿ ਕਾਫੀ ਸਾਰੇ ਫੁੱਲ ਜਿਹੜੇ ਹੋਰ ਨਿਕਲ ਕੇ ਆ ਰਹੇ ਨੇ। ਇੱਕ ਹੋਰ ਜ਼ਰੂਰੀ ਜਿਹੜੀ ਗੱਲ, ਜਦੋਂ ਇਹ ਫੁੱਲ ਜਿਹੜਾ ਜਿਵੇਂ ਮੰਨ ਲਓ ਇਹ ਹੈ ਵੀ ਥੋੜ੍ਹਾ ਜਿਹਾ ਮੁਰਝਾਉਣਾ ਸ਼ੁਰੂ ਹੋ ਜੇ ਤਾਂ ਤੁਸੀਂ ਇਹਨੂੰ ਕੱਟ ਦੇਣਾ ਹੁੰਦਾ ਹੈਗਾ। ਕੱਟਣ ਦੇ ਨਾਲ ਜਿਹੜਾ ਦੂਜੇ ਫੁੱਲਾਂ ਦੇ ਆਉਣ ਦੇ ਉੱਪਰ ਕਾਫੀ ਚੰਗਾ ਅਸਰ ਪੈਂਦਾ ਗਾ। ਜੇਕਰ ਆਪਾਂ ਇਹਨੂੰ ਨਹੀਂ ਕੱਟਦੇ ਤਾਂ ਇਹ ਬੀਜ ਪਕਾਉਣਾ ਸ਼ੁਰੂ ਕਰ ਦਿੰਦਾ, ਇਹ ਬੀਜ ਆਪਣਾ ਜ਼ਿਆਦਾ ਕੰਮ ਵੀ ਨਹੀਂ ਆਉਂਦਾ ਗਾ ਤੇ ਜਿਹੜੇ ਫੁੱਲਾਂ ਦੇ ਵਿੱਚ ਵੀ ਆਪਣੇ ਜਿਹੜੀ ਗਿਣਤੀ ਦੇ ਵਿੱਚ ਵੀ ਕਮੀ ਆਉਂਦੀ ਹੈਗੀ ਜੇਕਰ ਆਪਾਂ ਇਹਨੂੰ ਨਹੀਂ ਕੱਟਦੇ ਗੇ। ਧੰਨਵਾਦ ਜੀ।